ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸੁਹਾਗ ਲੈ ਕੇ। ਤੇ ਸਾਡੇ ਸਰੀਕੇ 'ਚ ਵੀ ਵਿਆਹ, ਉਹ ਤੁਹਾਨੂੰ ਪਾਵਾਂਗੇ ਉਹਦੀ ਵੀਡੀਓ ਜੇ ਤਾਂ ਤਿਆਰ ਹੋ ਗਈ। ਤੇ ਅਸੀਂ ਹੁਣ ਸੁਹਾਗ ਅੱਜ ਉੱਥੇ ਵੀ ਗਾ ਕੇ ਆਵਾਂਗੇ ਤੇ ਤੁਹਾਨੂੰ ਵੀ ਫਿਰ ਮੇਰਾ ਦਿਲ ਕਰਿਆ ਅੱਜ ਅਸੀਂ ਸੁਹਾਗ ਸੁਣਾ ਦਈਏ, ਹੈ ਨਾ। ਤੇ ਇਹਨੂੰ ਢੋਲਕੀ ਬਾਜਿਆਂ ਨਾਲ ਵੀ ਗਾਇਆ ਜਾ ਸਕਦਾ ਹੈ ਨਾ। ਤੇ ਮੇਰੀ ਬੇਟੀ ਗਾਉਂਦੀ ਹੈ, ਮੇਰਾ ਆਪਦਾ ਹੀ ਇਹੋ ਕਰਿਆ ਹੋਇਆ ਇਹਦੇ ਵਿੱਚ ਘਾਲਾ ਮਾਲਾ ਜਿਹਾ, ਹੈ ਨਾ। ਤੇ ਸੁਣਿਓ ਤੁਸੀਂ ਇਹ ਸੁਹਾਗ ਨੂੰ, ਤੁਹਾਨੂੰ ਕਿਹੋ ਜਿਹਾ ਲੱਗੂਗਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਪਹਿਲਾਂ ਤਾਂ ਕੱਲ੍ਹ ਪਹਿਲਾਂ ਪਾਇਆ ਸੀ, ਉਹ ਤਾਂ ਵੀ ਬੱਚਾ ਗੂੰਗਾ ਹੀ ਆ, 5-6 ਸਾਲ ਦਾ ਹੋ ਗਿਆ ਤੇ ਉਹ ਬੋਲਦਾ ਨਹੀਂ, ਉਹਨੂੰ ਫਿਰ ਗਊ ਦਾ ਦੁੱਧ ਚੁੰਘਾਓ ਸਿੱਧਾ, ਹੈ ਨਾ। ਤੇ ਜਿਹੜਾ ਅੱਜ ਨੁਕਤਾ ਪਾਊਂ ਵੀ ਬੱਚਾ ਉਹ ਬੋਲਦਾ ਨਹੀਂ ਹੈਗਾ, ਪਰ ਉਹਦੇ ਤੰਦੂਆ ਵੀ ਦਿਖਾ ਲਿਆਂਦਾ, ਤੰਦੂਆ ਵੀ ਹੈ ਨਹੀਂ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰੋ, ਹੈ ਨਾ। ਉਹ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਆ, ਸਾਡੇ ਗੁਆਂਢ 'ਚ ਮੁੰਡਾ ਵਧੀਆ ਬੋਲਣ ਲੱਗ ਗਿਆ, ਹੁਣ ਤਾਂ ਉਹ 3-4 ਸਾਲ ਦਾ ਹੋ ਗਿਆ। ਤੇ ਹੁਣ ਤਾਂ ਸਾਰਾ ਕੁਛ ਹੀ, ਪਹਿਲਾਂ ਹੌਲੀ ਹੌਲੀ ਮਾਂ ਕਹਿਣ ਲੱਗਿਆ, ਫਿਰ ਪਾਪਾ ਕਹਿਣ ਲੱਗਿਆ, ਫਿਰ ਸਾਰਾ ਬਾਬਾ ਕਹਿਣ ਲੱਗਿਆ, ਫਿਰ ਬੋਲਣ ਲੱਗ ਗਿਆ, ਹੈ ਨਾ। ਤੇ ਉਹੀ ਇੰਤਜ਼ਾਮ ਕਰਿਆ ਉਹਨਾਂ ਨੇ। ਤੇ ਹੁਣ ਉਹ ਉਸ ਤੋਂ ਬਾਅਦ ਮੈਂ ਪਾਉਂਗੀ। ਇਸ ਤੋਂ ਬਾਅਦ ਆਪਣੀ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਸੁਣੋ ਇਹ ਪਿਆਰਾ ਜਿਹਾ ਸੁਹਾਗ। ਉਹ ਕੁੜੀ ਕਹਿੰਦੀ ਆ ਵੀ ਆਪਦੇ ਫਾਦਰ ਨਾਲ ਗੱਲ ਕਰਦੀ ਹੈ, ਕਹਿੰਦੀ ਮੈਨੂੰ ਤਾਂ ਕੋਈ ਕਾਹਲ ਨਹੀਂ ਸੀ ਜਾਣ ਦੀ, ਪਰ ਹੁਣ ਤੂੰ ਮੈਨੂੰ ਤੋਰ ਰਿਹਾ ਹੈ, ਹੈ ਨਾ। ਤੇ ਫਿਰ ਸੁਣਿਓ ਵੀ ਫਿਰ ਉਹਦਾ ਇਹਦੇ ਵਿੱਚ ਕੀ ਕਿਹਾ ਹੋਇਆ ਸੁਹਾਗ 'ਚ। ਮਾਣ ਰਹੇ ਤੇਰੀ ਪੱਗ ਦਾ, ਮਾਣ ਰਹੇ ਤੇਰੀ ਪੱਗ ਦਾ, ਗੱਲ ਰਿਸ਼ਤੇ ਦੀ ਪਾਲੀ ਏ, ਵੇ ਤੂੰ ਹੀ ਰਿਹਾ ਤੋਰ ਬਾਬਲਾ, ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਛੱਡ ਜਾਣਾ ਬੇੜਾ ਤੇਰਾ ਮਰਨੀ ਉਡਾਰੀ ਏ, ਛੱਡ ਜਾਣਾ ਬੇੜਾ ਤੇਰਾ ਮਰਨੀ ਉਡਾਰੀ ਵੇ। ਤੇਰੇ ਘਰ ਵਾਲੀ ਕਿੱਥੇ ਮਿਲੂ ਸਰਦਾਰੀ ਵੇ, ਤੇਰੇ ਘਰ ਵਾਲੀ ਕਿੱਥੇ ਹੋਣੀ ਸਰਦਾਰੀ ਵੇ। ਤੱਤੀ ਵਾ ਨਾ ਲੱਗਣ ਦਿੱਤੀ, ਧੀ ਤੂੰ ਲਾਡਾਂ ਨਾਲ ਪਾਲੀ ਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਜ਼ੋਰ ਇੰਨਾ ਤੇਰੇ ਘਰ ਤੇ, ਮੇਜ਼ ਮੇਰਾ ਏ ਸਟੂਲ ਵੀ ਮੇਰਾ। ਜ਼ੋਰ ਇੰਨਾ ਤੇਰੇ ਘਰ ਤੇ, ਮੇਜ਼ ਮੇਰਾ ਏ ਸਟੂਲ ਵੀ ਮੇਰਾ। ਐਨਾ ਮੈਨੂੰ ਨਹੀਂ ਸੀ ਪਤਾ, ਪੜ੍ਹਨ ਲਈ ਹੈ ਸੀ ਇਹ ਸਕੂਲ ਮੇਰਾ। ਐਨਾ ਮੈਨੂੰ ਪਤਾ ਨਹੀਂ ਸੀ, ਪੜ੍ਹਨ ਲਈ ਹੈ ਇਹ ਸਕੂਲ ਮੇਰਾ। ਉੱਚੇ ਸੰਸਕਾਰ ਲੈ ਕੇ ਪੱਗ ਤੇਰੀ ਮੈਂ ਸੰਭਾਲੀ ਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਮੌਜਾਂ ਤੇਰੇ ਘਰ ਦੀਆਂ ਸਦਾ ਹੀ ਸਤਾਉਣੀਆਂ, ਮੌਜਾਂ ਤੇਰੇ ਘਰ ਦੀਆਂ ਸਦਾ ਹੀ ਸਤਾਉਣੀਆਂ। ਗਲੀਆਂ ਤੇਰੇ ਸ਼ਹਿਰ ਦੀਆਂ ਸੁਪਨੇ 'ਚ ਆਉਣੀਆਂ, ਗਲੀਆਂ ਤੇਰੇ ਪਿੰਡ ਦੀਆਂ ਸੁਪਨੇ 'ਚ ਆਉਣੀਆਂ। ਖੇਡ ਤੇਰੇ ਪਿਆਰ ਵਾਲੀ ਦੁਨੀਆ ਤੋਂ ਨਿਰਾਲੀ ਏ।
ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਡੋਲੀ ਵਿੱਚ ਪਾ ਕੇ ਦਿਲ ਅੰਮੀ ਦਾ ਨੀ ਲੱਗਣਾ, ਡੋਲੀ ਵਿੱਚ ਪਾ ਕੇ ਦਿਲ ਅੰਮੀ ਦਾ ਨੀ ਲੱਗਣਾ। ਵੰਡੂਗੀ ਵਧਾਈਆਂ, ਨੀਰ ਅੱਖੀਆਂ ਚੋਂ ਵਗਣਾ। ਵੰਡੂਗੀ ਵਧਾਈਆਂ, ਨੀਰ ਅੱਖੀਆਂ ਚੋਂ ਵਗਣਾ। ਫੁੱਲਾਂ ਵਾਂਗੂੰ ਪਾਲਦਾ ਰਿਹਾ ਤੇਰੇ ਜਿਹਾ ਨਾ ਕੋਈ ਮਾਲੀ ਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਤੇਰਾ ਨਾ ਕਸੂਰ ਬਾਬਲਾ, ਮੇਰਾ ਚੋਗ ਬਗਾਨੇ ਵੇ ਖੇੜੇ। ਤੇਰਾ ਨਾ ਕਸੂਰ ਬਾਬਲਾ, ਮੇਰਾ ਚੋਗ ਬਗਾਨੇ ਵੇ ਖੇੜੇ। ਵੀਰ ਮੇਰੀ ਜਿੰਦ ਜਾਨ ਨੇ, ਨਾਲ ਰਹਿਣ ਹਮੇਸ਼ਾ ਵੇ ਤੇਰੇ। ਵੀਰ ਮੇਰੀ ਜਿੰਦ ਜਾਨ ਨੇ, ਨਾਲ ਰਹਿਣ ਹਮੇਸ਼ਾ ਵੇ ਤੇਰੇ। ਆਊਂਗੀ ਪਰਾਹੁਣੀ ਬਣ ਕੇ, ਗੱਲ ਦਿਲ 'ਚ ਵਸਾ ਲਈਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ। ਵੇ ਤੂੰ ਹੀ ਰਿਹਾ ਤੋਰ ਬਾਬਲਾ, ਸਾਨੂੰ ਜ਼ਰਾ ਵੀ ਨਾ ਕਾਹਲੀ ਏ।
ਲਓ ਜੀ, ਸੁਹਾਗ ਹੋਇਆ ਪੂਰਾ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਪਹਿਲਾਂ ਤੁਸੀਂ ਕਦੇ ਨਹੀਂ ਸੁਣਿਆ, ਸਾਥੋਂ ਹੀ ਸੁਣਿਆ ਹੋਊਗਾ। ਤੇ ਜੇ ਹੁਣ ਗੀਤ ਬਾਜਿਆਂ ਸਾਜਿਆਂ ਨਾਲ ਸੁਣੋਗੇ ਤਾਂ ਵੀ ਮੇਰੀ ਬੇਟੀ ਤੋਂ ਹੀ ਸੁਣੋਗੇ। ਤੇ ਪਹਿਲਾਂ ਮਹਾਂ ਮਧੂਟੇ ਦੇ ਵਿਆਹ 'ਤੇ ਵੀ ਇਹ ਗੀਤ ਉਹਨੇ ਗਾਇਆ ਸੀ ਤੇ ਅਸੀਂ ਤੁਹਾਨੂੰ ਲੰਬੀ ਇਹ ਗੀਤ ਸੁਣਾਇਆ। ਤੇ ਆ ਜਾਓ ਹੁਣ ਤੰਦਰੁਸਤੀ ਵੱਲ। ਉਹ ਮੈਨੂੰ ਦੱਸਿਆ ਵੀ ਪਹਿਲਾਂ ਤਾਂ ਪਾਇਆ ਜੇ ਬੱਚਾ ਵੀ ਉਹ ਗੂੰਗਾ ਬੋਲਦਾ ਹੀ ਨਹੀਂ, ਚਾਹੇ 10-15 ਸਾਲ ਦਾ ਵੀ ਹੋ ਗਿਆ ਹੋਵੇ, ਹੈ ਨਾ। ਤੇ ਇਹੀ ਬੱਚਾ ਵੀ ਨਾ ਤਾਂ ਆਪਾਂ ਤੰਦੂਆ ਉਹਦੇ, ਹੈ ਨਾ। ਤੇ ਜੇ ਤੰਦੂਆ ਹੁੰਦਾ ਤਾਂ ਆਪਾਂ ਤੰਦੂਆ ਕਟਾ ਲੈਣਾ, ਡਾਕਟਰ ਦੱਸ ਦਿੰਦੇ ਨੇ, ਪਰ ਉਹ ਬੋਲਦਾ ਨਹੀਂ ਹੈਗਾ, ਹੈ ਨਾ। ਤੇ ਫਿਰ ਉਹਦੇ ਵਾਸਤੇ ਤੁਸੀਂ ਕੀ ਲਓ, ਪੰਸਾਰੀ ਦੇ ਜਾਓ, ਅਕਰਕਰਾ ਲਿਆਓ, ਲੱਕੜ ਜਿਹੀ ਹੁੰਦੀ ਆ, 10-15 ਰੁਪਇਆਂ ਦਾ ਲਿਆਓ, 20 ਰੁਪਏ ਦੇ ਦੇਣਗੇ, ਅਕਰਕਰਾ ਕਹਿ ਕੇ। ਉਹਨੂੰ ਜੇ ਤਾਂ ਬੱਚਾ ਐਂ ਚੂਸੀ ਜਾਵੇ ਮੂੰਹ 'ਚ ਪਾ ਕੇ, ਐਂ ਚੂਸੀ ਜਾਵੇ, ਨਹੀਂ ਤਾਂ ਉਹਨੂੰ ਕੁੱਟ ਲਓ। ਸਾਡੇ ਗੁਆਂਢੀਆਂ ਨੇ ਤਾਂ ਕੁੱਟ ਕੇ ਉਹਨੂੰ ਬਰੀਕ ਬਣਾ ਲਿਆ, ਫਿਰ ਉਹਦੇ ਜੀਭ 'ਤੇ ਲਾ ਦਿੰਦੇ ਸੀ, ਉਹ ਫਿਰ ਆਪੇ ਚੂਸੀ ਜਾਂਦਾ, ਹੈ ਨਾ। ਤੇ ਚਾਹੇ ਬੱਚਾ ਲਬਾਵੇ ਨਾ, ਫਿਰ ਜਦ ਜੀਭ 'ਤੇ ਲੱਗ ਗਿਆ, ਆਪੇ ਅੰਦਰ ਲੰਘਾਊਗਾ, ਚੂਸੀ ਜਾਊ। ਉਹ ਦਿਨ 'ਚ ਤਿੰਨ ਚਾਰ ਵਾਰੀ ਲਾ ਦਿੰਦੇ ਸੀ ਤੇ ਬਸ ਫਿਰ ਹੌਲੀ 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 ਬੱਚਾ ਬੋਲਣ ਲੱਗ ਜਾਂਦਾ। ਤੇ ਤੁਸੀਂ ਇਹ ਲਾਉਂਦੇ ਰਹੋ, ਚਾਹੇ ਤੁਹਾਨੂੰ ਇੱਕ ਮਹੀਨਾ ਲਾਉਣਾ ਪੈ ਜੇ, ਹੈ ਨਾ। ਤੇ ਹਰ ਹਾਲਤ ਬੱਚਾ ਹੌਲੀ ਹੌਲੀ ਬੋਲਣ ਲੱਗ ਜਾਂਦਾ ਹੈ। ਸਾਡੇ ਗੁਆਂਢ 'ਚ ਹੀ ਪਰਤਿਆਇਆ ਹੋਇਆ, ਮੈਂ ਜਦੋਂ ਵੀ ਪਾਉਂਦੀ ਉਦੋਂ ਦੱਸਦੀ ਹਾਂ ਵੀ ਇਹ ਸਾਡੇ ਗੁਆਂਢ 'ਚ ਹੀ, ਬਾਕੀ ਤਾਂ ਹੋਰ ਲੋਕਾਂ ਨੇ ਵੀ ਪਾਏ ਹੋਣਗੇ, ਹੈ ਨਾ। ਤੇ ਇਹ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕਮੈਂਟ ਕਰਨਾ ਨਾ ਭੁੱਲਿਆ ਕਰੋ। ਜੇ ਮੇਰੇ ਗੀਤ ਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ।